ਦੋਸਤੋ, ਕਈ ਲੋਕ ਨਾ ਰੱਬ ਨੂੰ ਬਹੁਤ ਗਿਲਾ ਕਰਦੇ ਆ ਰੱਬ ਤੇ ਕਿ ਸਾਨੂੰ ਰੱਬ ਨੇ ਕੁਝ ਨਹੀਂ ਦਿੱਤਾ, ਪੈਸਾ ਨਹੀਂ ਦਿੱਤਾ, ਗੱਡੀ ਨਹੀਂ ਦਿੱਤੀ, ਐਸ਼ੋ ਆਰਾਮ ਦੀ ਜ਼ਿੰਦਗੀ ਨਹੀਂ ਦਿੱਤੀ। ਪਰ ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਜਿਹੜੀ ਚੀਜ਼ ਤੋਂ ਤੁਸੀਂ ਸੋਚ ਰਹੇ ਹੋ, ਜਿਹੜੇ ਮੂੰਹ ਚੋਂ ਬੋਲ ਰਹੇ ਹੋ ਤੇ ਜਿਹੜੀਆਂ ਅੱਖਾਂ ਚੋਂ ਦੇਖ ਰਹੇ ਹੋ ਲੋਕਾਂ ਨੂੰ ਘੁੰਮਦੇ ਸਾਰੀ ਦੁਨੀਆ ਨੂੰ, ਸਭ ਤੋਂ ਕੀਮਤੀ ਚੀਜ਼ ਹੀ ਉਹ ਦਿੱਤੀ ਹੈ ਰੱਬ ਨੇ ਤੁਹਾਨੂੰ, ਜਿਹਦਾ ਨਾਮ ਹੈ ਜ਼ਿੰਦਗੀ। ਤੇ ਉਹਦਾ ਮੁੱਲ ਹੀ ਕੋਈ ਨਹੀਂ, ਨਾ ਕਰੋੜਾਂ 'ਚ, ਨਾ ਲੱਖਾਂ 'ਚ, ਨਾ ਅਰਬਾਂ 'ਚ। ਤੁਸੀਂ ਜ਼ਿੰਦਗੀ ਦੇ ਵਿੱਚ ਕਿੰਨਾ ਕੁਝ ਦੇਖ ਲਿਆ, ਕਿੰਨਾ ਕੁਝ ਇੱਥੇ ਹੁੰਦਾ ਦੇਖ ਲਿਆ ਧਰਤੀ ਤੇ, ਇਦੋਂ ਉੱਤੇ ਤੁਹਾਨੂੰ ਕੀ ਚਾਹੀਦਾ? ਚਾਹੀਦੀ ਤਾਂ ਆਪਾਂ ਨੂੰ ਉਹ ਚੀਜ਼ ਆ ਜਿਹੜੀ ਆਪਣੇ ਨਾਲ ਵੀ ਜਾਵੇ। ਜਿਹੜੀ ਚੀਜ਼ ਆਪਣੇ ਨਾਲ ਹੀ ਨਹੀਂ ਜਾਣੀ, ਉਹਦਾ ਫਾਇਦਾ ਕੀ? ਉਹਦਾ ਗਿਲਾ ਕਰਨ ਦਾ ਫਾਇਦਾ ਕੀ? ਪੈਸਾ ਆਪਣੇ ਨਾਲ ਨਹੀਂ ਜਾਣਾ, ਜਿਹੜੀ ਜਗ੍ਹਾ ਦੇ ਵਿੱਚ ਆਪਾਂ ਰਹਿ ਰਹੇ ਹਾਂ ਉਹ ਆਪਣੇ ਨਾਲ ਨਹੀਂ ਜਾਣੀ। ਇੱਥੇ ਸਾਰੀ ਦੁਨੀਆ ਦੇ ਉੱਪਰ ਜਿੰਨੇ ਵੀ ਲੋਕ ਰਹਿੰਦੇ ਆ ਨਾ, ਸਭ ਕਿਰਾਏ ਦੇ ਮਕਾਨ 'ਚ ਰਹਿੰਦੇ ਆ ਲੋਕ। ਭਾਵੇਂ ਤੁਸੀਂ ਸੌ ਕਿੱਲੇ ਦੀ ਰਜਿਸਟਰੀ ਆਪਦੇ ਨਾਂ ਕਰਾ ਲਓ, ਕੋਠੀ ਦੀ ਰਜਿਸਟਰੀ ਨਾ ਕਰਾ ਲਓ, ਆਪਦੀ ਗੱਡੀ ਦੀ ਨਾ ਐਨਓਸੀ ਆਪਦੇ ਨਾਂ ਕਰਾ ਲਓ, ਗੱਡੀ ਆਪਦੇ ਨਾਂ ਲੈ ਲਓ, ਪਰ ਜਿੱਦਣ ਤੁਸੀਂ ਚਲੇ ਗਏ ਉਦਣ ਤੁਹਾਡੇ ਨਾਮ ਕੁਛ ਵੀ ਨਹੀਂ ਰਹਿਣਾ। ਸਾਰੀਆਂ ਚੀਜ਼ਾਂ ਅੱਗੇ ਤੋਂ ਅੱਗੇ ਚੱਲੀਆਂ ਜਾਣਗੀਆਂ। ਫਿਰ ਹੰਕਾਰ ਕਿਹੜੀ ਗੱਲ ਦਾ ਆਪਾਂ ਨੂੰ ਹੋ ਰੱਖਿਆ ਇੱਥੇ ਆਪਾਂ ਦੇਖਦਿਆਂ ਦੇਖਦਿਆਂ। ਹੁਣ ਤੁਸੀਂ ਇਹ ਦੇਖੋ ਕਿ ਮਜੀਠੀਏ ਨੇ ਚਿੱਟਾ ਵੇਚ-ਵੇਚ ਕੇ ਜਾਂ ਉਹਨੇ ਇੰਨੀ ਰਾਜਨੀਤੀ ਕਰ ਕਰਕੇ ਇੰਨਾ ਪੈਸਾ, ਕੋਠੀਆਂ, ਗੱਡੀਆਂ ਤੇ ਜ਼ਮੀਨ ਵਿੱਚ ਬਣਾ ਲਈ, ਉਹਦੇ ਨਾਲ ਕੁਝ ਜਾਊ? ਤੁਸੀਂ ਇਹ ਚੀਜ਼ ਨੂੰ ਸੋਚੋ। ਜਗ੍ਹਾ ਸਾਰਿਆਂ ਦੀ ਇੱਕੋ ਜਿੰਨੀ ਹੈ, ਲੈ ਕੇ ਕਿਸੇ ਨੇ ਕੁਝ ਨਹੀਂ ਨਾਲ ਜਾਣਾ। ਪਰ ਇੱਕ ਗੱਲ ਦਾ ਧਿਆਨ ਰੱਖੋ, ਤੁਸੀਂ ਮਜੀਠੀਏ ਦੀ ਗੱਲ ਤੇ ਨਾਲ ਗੱਲ ਲੈ ਕੇ ਚੱਲੋ ਕਿ ਤੁਸੀਂ ਆਪਦੇ ਬੱਚਿਆਂ ਵਾਸਤੇ ਕਿਸੇ ਦੇ ਨਾਲ ਠੱਗੀ ਨਾ ਮਾਰੋ, ਕਿਸੇ ਦੋਸਤ ਨਾਲ ਦਗਾ ਨਾ ਕਰੋ, ਕਿਸੇ ਗਲਤ ਕੰਮ ਕਿਸੇ ਦੇ ਨਾਲ ਨਾ ਕਰੋ, ਕਿਉਂਕਿ ਤੁਹਾਡੇ ਨਾਲ ਨਹੀਂ ਜਾਣਾ। ਤੁਸੀਂ ਅੱਜ ਆਪਦੀ ਰੋਬ ਦੇ ਵਿੱਚ ਆਪਦੀ ਪਹੁੰਚ ਤੇ ਬੈਠੇ ਹੋ, ਤੁਸੀਂ ਲੋਕਾਂ ਦੇ ਨਾਲ ਠੱਗੀਆਂ ਮਾਰ ਸਕਦੇ ਹੋ, ਆਪਦੇ ਯਾਰਾਂ ਦੋਸਤਾਂ ਦੇ ਨਾਲ, ਹੋਰ ਲੋਕਾਂ ਦੇ ਨਾਲ। ਪਰ ਜੇ ਤਾਂ ਤੁਹਾਡੇ ਨਾਲ ਕੁਝ ਜਾਣਾ ਹੋਇਆ ਫੇਰ ਤਾਂ ਤੁਹਾਡੇ ਵਾਸਤੇ ਠੀਕ ਆ, ਪਰ ਸਾਰਿਆਂ ਨਾਲੋਂ ਕੀਮਤੀ ਚੀਜ਼ ਹੈ ਜਿਹੜੀ ਉਹ ਤੁਸੀਂ ਖੁਦ ਹੋ, ਜਿਹੜਾ ਤੁਹਾਨੂੰ ਰੱਬ ਨੇ ਬਣਾਇਆ। ਹੁਣ ਮੋਬਾਈਲ ਲੈ ਲਓ, ਗੱਡੀ ਲੈ ਲਓ, ਜਿੰਨੀ ਮਰਜ਼ੀ ਕੀਮਤੀ ਤੋਂ ਕੀਮਤੀ, ਉਹਨੂੰ ਕਿਸੇ ਨਾ ਕਿਸੇ ਜਦੋਂ ਖਰਾਬ ਹੋ ਜਾਂਦੀ, ਮਿਸਤਰੀ ਕੋਲੇ ਲੈ ਕੇ ਜਾਂਦੇ ਆ। ਤੇ ਸਾਡਾ ਮਿਸਤਰੀ ਆ ਜਿਹੜਾ ਜਿਹੜਾ ਸਾਨੂੰ ਜਿਹਨੇ ਇੱਥੇ ਜ਼ਮੀਨ ਤੇ ਤੋਰੀ ਫਿਰਦਾ, ਉਹ ਸਾਰਿਆਂ ਦਾ ਇੱਕੋ ਹੀ ਆ ਰੱਬ। ਜੇ ਉਹਦੇ ਤੋਂ ਬਗੈਰ ਪੱਤਾ ਨਹੀਂ ਹਿਲਦਾ। ਆਪਾਂ ਲੱਖ ਡਾਕਟਰਾਂ ਕੋਲੇ ਬਿਮਾਰੀਆਂ ਲੱਗ ਜਾਣਗੀਆਂ, ਚਲੇ ਜਾਵਾਂਗੇ, ਆਪਣਾ ਥੋੜਾ ਬਹੁਤਾ ਇਲਾਜ ਕਰਕੇ ਆਪਾਂ ਨੂੰ ਚੱਲਣ ਜੋਗਾ ਕਰ ਦੂ, ਠੀਕ ਕਰ ਦੂ, ਪਰ ਜਿੰਨਾ ਚਿਰ ਉਹਦੀ ਨਿਗਾਹ ਸਿੱਧੀ ਨਹੀਂ ਨਾ ਹੁੰਦੀ, ਓਨਾ ਚਿਰ ਤੁਸੀਂ ਠੀਕ ਨਹੀਂ ਹੁੰਦੇ। ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਉਹ ਬੰਦੇ ਨੂੰ ਮੌਤ ਦੇ ਮੂੰਹ ਚੋਂ ਵੀ ਕੱਢ ਲੈਂਦਾ। ਕਿਉਂਕਿ ਕਿਉਂ ਕੱਢ ਲੈਂਦਾ? ਕਿਉਂਕਿ ਉਸ ਬੰਦੇ ਦੇ ਕਰਮ ਚੰਗੇ ਕੀਤੇ ਹੁੰਦੇ ਆ। ਕਹਿੰਦੇ ਨਹੀਂ ਹੁੰਦੇ, ਇਸ ਬੰਦੇ ਨੂੰ ਤਾਂ ਰੱਬ ਨੇ ਰੱਖ ਲਿਆ, ਕੀ ਪਤਾ ਕਿਹੜੇ ਚੰਗੇ ਕਰਮਾਂ ਦੇ ਕਰਕੇ। ਹਮੇਸ਼ਾ ਕਰਮ ਚੰਗੇ ਕਰੋ, ਕਿਸੇ ਦੇ ਨਾਲ ਨਜਾਇਜ਼ ਨਾ ਕਰੋ, ਧੱਕਾ ਨਾ ਕਰੋ। ਅੱਜ ਤੁਸੀਂ ਕਰ ਲਓਗੇ, ਤੁਹਾਨੂੰ ਵਕਤ ਮਾੜਾ ਨਿਕਲ ਜਾਂਦਾ ਹੁੰਦਾ, ਬੰਦੇ ਤੇ ਗਰੀਬੀ ਆ ਜੇ ਨਿਕਲ ਜਾਂਦੀ ਆ, ਪਰ ਜੇ ਉਸ ਰੱਬ ਦਾ ਥੱਪੜ ਕਿਤੇ ਵੱਜੇ ਨਾ, ਉਹ ਨਹੀਂ ਨਿਕਲਦਾ। ਬਸ ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਜੇ ਚੰਗੇ ਕਰਮ ਕਰੋਗੇ ਤੇ ਚੰਗਿਆਂ ਕਰਮਾਂ ਦਾ ਫਲ ਜ਼ਰੂਰ ਮਿਲਣਾ। ਹੁਣ ਮਜੀਠੀਏ ਦੇ ਨਾਲ ਜੇ ਮਜੀਠੀਏ ਨੇ ਲੋਕਾਂ ਦੇ ਪੁੱਤ ਖਾਧੇ ਆ ਤੇ ਦੇਸ਼ ਸਾਡੇ ਪੰਜਾਬ ਦਾ ਨੁਕਸਾਨ ਕੀਤਾ, ਸਜ਼ਾ ਉਹਨੂੰ ਜ਼ਰੂਰ ਮਿਲੂਗੀ, ਪਰ ਕਿਸੇ ਦੇ ਥਰੂ ਮਿਲੂ। ਕਿਸੇ ਨੂੰ ਕੋਈ ਵੀ ਚੀਜ਼ ਮਿਲਦਾ, ਕਿਸੇ ਨੂੰ ਫਲ ਮਿਲਦਾ, ਕਿਸੇ ਨੂੰ ਕਿਸੇ ਨੂੰ ਕੋਈ ਚੀਜ਼ ਮਿਲਦੀ ਆ, ਰੱਬ ਸਿੱਧਾ ਤਾਂ ਆਣ ਕੇ ਦਿੰਦਾ ਨਹੀਂ, ਕਿਸੇ ਦੇ ਥਰੂ ਦਿੰਦਾ ਤੇ ਉਹਦੀ ਵਿਧੀ ਜ਼ਰੂਰ ਬਣਦੀ ਆ। ਉਹ ਵਿਧੀ ਆ ਜਿਹੜੀ ਹੁਣ ਮਜੀਠੀਏ ਨਾਲ ਬਣੀ, ਬਾਦਲ ਪਰਿਵਾਰ ਨਾਲ ਬਣੀ। ਤੇ ਦੋਸਤੋ, ਜ਼ਿੰਦਗੀ ਦੇ ਵਿੱਚ ਹਮੇਸ਼ਾ ਵਧੀਆ ਸਹੀ ਕੰਮ ਕਰੋ। ਪੈਸਾ ਅੱਜ ਹੱਥਾਂ ਦੀ ਮੈਲ ਆ, ਅੱਜ ਗਿਆ ਕੱਲ੍ਹ ਨੂੰ ਆ ਗਿਆ, ਅੱਜ ਆ ਗਿਆ ਕੱਲ੍ਹ ਨੂੰ ਗਿਆ, ਪਰ ਜੇ ਕਿਤੇ ਉਹਨੇ ਮੂੰਹ ਮੋੜ ਲਿਆ ਨਾ, ਫਿਰ ਕੁਛ ਨਹੀਂ ਹੋਣਾ। ਮੈਂ ਲੋਕ ਲੱਖੋਂ ਕੱਖ ਤੇ ਕੱਖੋਂ ਲੱਖਾਂ ਦੇ ਹੁੰਦੇ ਦੇਖੇ ਆ, ਫਿਰ ਉਹਨਾਂ ਨੂੰ ਪਾਣੀ ਤੱਕ ਨਸੀਬ ਨਹੀਂ ਹੁੰਦਾ, ਰੱਬ ਕੱਪੜਾ ਵੀ ਪਾਉਣ ਨਹੀਂ ਦਿੰਦਾ। ਦੋਸਤੋ, ਇਸ ਕਰਕੇ ਕਿਸੇ ਦਾ ਦਿਲ ਨਾ ਦੁਖਾਓ, ਆਪਦੇ ਯਾਰਾਂ ਦੋਸਤਾਂ ਦੇ ਨਾਲ ਮਾੜੀ ਨਾ ਕਰੋ, ਕਿਸੇ ਨਾਲ ਧੱਕਾ ਨਾ ਕਰੋ ਤੇ ਕਿਸੇ ਦਾ ਨੁਕਸਾਨ ਨਾ ਕਰੋ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰੋ। ਧੰਨਵਾਦ।